ਨਮਸਕਾਰ, ਸਤਿ ਸ੍ਰੀ ਅਕਾਲ। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇਖਣ ਲਈ ਤੁਸੀਂ ਜੁੜੇ ਰਹੋ PB news channel ਦੇ ਨਾਲ। ਮੈਂ ਸੁਨੀਲ ਕੁਮਾਰ ਕੌੜਾ, PB news channel Bhadson.
ਧੰਨਵਾਦ। ਨੌਜਵਾਨ ਵੱਡੀ ਗਿਣਤੀ ਚ ਆਏ, ਦਾ ਬਹੁਤ ਬਹੁਤ ਧੰਨਵਾਦ ਆ। ਸਾਰੀ ਸੁਸਾਇਟੀ ਜਿਹੜੀ ਹੈ ਚਹਿਲ ਦੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਮੇਰੇ ਨਾਲ ਦੀਪਾ ਰਾਮਗੜ੍ਹ ਜੀ, ਚੇਅਰਮੈਨ ਮਾਰਕੀਟ ਕਮੇਟੀ ਭਾਦਸੋਂ, ਸਾਡੇ ਚਹਿਲ ਪਿੰਡ ਦੇ।
ਹਾਂਜੀ, ਐਮਐਲਏ ਸਾਹਿਬ ਵੀ ਅੱਜ ਜਿਹੜਾ ਇਹ ਮੁਹਿੰਮ ਨਸ਼ਾ ਖਿਲਾਫ ਯੁੱਧ ਦੀ, ਇਹਦੇ ਬਾਰੇ ਤੁਸੀਂ?
ਅੱਜ ਵਿਧਾਨ ਸਭਾ ਨਾਭਾ ਦਾ ਬੜਾ ਵੱਡਾ ਪਿੰਡ ਹੈ ਜੀ ਚਹਿਲ, ਉਹਦੇ ਵਿੱਚ ਸਾਡੀ ਆਪਣੀ ਕੋਆਪਰੇਟਿਵ ਸੁਸਾਇਟੀ ਹੈ। ਨੌਜਵਾਨ ਬੱਚੇ, ਸਾਡੀਆਂ ਭੈਣਾਂ, ਬਜ਼ੁਰਗ ਮਾਤਾਵਾਂ, ਸਾਰਿਆਂ ਨੇ ਰਲ ਕੇ ਨਸ਼ਾ ਮੁਕਤ ਮੁਹਿੰਮ ਦਾ ਜਿਹੜਾ ਜੀ ਉਹ ਪੈਦਲ ਮਾਰਚ ਕੀਤਾ ਤਾਂ ਕਿ ਪੰਜਾਬ ਜਿਹੜਾ ਨਸ਼ਾ ਮੁਕਤ ਹੋਵੇ। ਆਪਣਾ ਕੱਲਾ ਕੱਲਾ ਪਿੰਡ ਜਿਹੜਾ ਪੰਜਾਬ ਦਾ, ਕੱਲਾ ਕੱਲਾ ਸ਼ਹਿਰ ਜਿਹੜਾ ਆਪਣਾ ਆਪਣਾ ਵਾਰਡ ਜਿਹੜਾ ਆਪਾਂ ਨੂੰ ਨਿਗਰਾਨੀ ਖੁਦ ਕਰਨੀ ਪੈਣੀ ਹੈ। ਪੰਜਾਬ ਸਰਕਾਰ ਬੜੀ ਮੁਸਤੈਦ ਹੈ, ਭਗਵੰਤ ਮਾਨ ਸਾਹਿਬ, ਪੰਜਾਬ ਪੁਲਿਸ ਬਹੁਤ ਮੁਸਤੈਦੀ ਨਾਲ ਕੰਮ ਕਰ ਰਹੀ ਹੈ। ਸਾਨੂੰ ਸਾਰਿਆਂ ਨੂੰ ਜ਼ਰੂਰਤ ਹੈ ਕਿ ਅਸੀਂ ਸਾਰੇ ਮਿਲ ਕੇ ਜਿਹੜਾ ਜੀ ਇਹ ਨਸ਼ਾ ਮੁਕਤ ਪੰਜਾਬ ਦੇ ਵਿੱਚ ਆਪਣਾ ਆਪਣਾ ਯੋਗਦਾਨ ਪਾਈਏ, ਕਿਉਂਕਿ ਇਹ ਇੱਕ ਜ਼ਿੰਮੇਵਾਰੀ ਹੈ ਜੀ, ਕਿਉਂਕਿ ਬੱਚੇ ਸਾਡੇ ਜਿਹੜੇ ਆ ਜਦੋਂ ਨਸ਼ੇ ਤੇ ਲੱਗ ਜਾਂਦੇ ਆ ਤਾਂ ਸਾਡਾ ਨੁਕਸਾਨ ਬਹੁਤ ਹੁੰਦਾ, ਕਈ ਘਰਾਂ ਦੇ ਘਰ ਖਾਲੀ ਹੋ ਜਾਂਦੇ ਆ। ਪਰ ਪੰਜਾਬ ਸਰਕਾਰ ਕਮਿਟਡ ਹੈ ਜੀ, ਇਲੈਕਸ਼ਨ ਤੋਂ ਪਹਿਲਾਂ ਅਸੀਂ ਵਾਅਦਾ ਕੀਤਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ। ਸੋ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ ਮੇਰੀ ਬੇਨਤੀ ਹੈ, ਵਿਧਾਨ ਸਭਾ ਨਾਭਾ ਦੇ ਹਰੇਕ ਪਿੰਡ, ਨਾਭਾ ਸ਼ਹਿਰ, ਭਾਦਸੋਂ ਸ਼ਹਿਰ, ਸਭ ਨੂੰ ਬੇਨਤੀ ਹੈ ਕਿ ਰਲ ਕੇ ਸਾਰੇ ਸਹਿਯੋਗ ਕਰੋ ਤਾਂ ਕਿ ਆਪਾਂ ਨਾਭਾ ਨੂੰ ਔਰ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਆ, ਅੱਜ ਉਸ ਦਾ ਪਾਰਟ ਜਿਵੇਂ ਚਹਿਲ ਦੇ ਵਿੱਚ ਸਾਡੇ ਪ੍ਰਧਾਨ ਸਾਹਿਬ, ਸਰਪੰਚ ਸਾਹਿਬ ਤੇ ਨੋਨੀ ਵੀਰਾ ਸਾਰਿਆਂ ਨੇ ਇੱਕ ਮਾਰਚ ਕਰਿਆ ਯੁੱਧ ਨਸ਼ਿਆਂ ਵਿਰੁੱਧ, ਵੀ ਲੋਕਾਂ ਨੂੰ ਸੰਦੇਸ਼ ਦਿੱਤਾ ਵੀ ਭਾਈ ਨਸ਼ਾ ਛੱਡੋ, ਕੋਹੜ ਵੱਢੋ। ਤੇ ਇੱਕ ਹੋਰ ਵੀ ਬੇਨਤੀ ਕਰੀ ਆ ਵੀ ਜਿਹੜੇ ਜਿਹੜੇ ਪਿੰਡਾਂ ਦੇ ਮੋਹਤਬਰ ਬੰਦੇ ਨੇ, ਸਰਪੰਚ, ਪੰਚ, ਲੰਬੜਦਾਰ ਆ, ਉਹਨਾਂ ਨੂੰ ਬੇਨਤੀ ਵੀ ਕਰੀ ਆ ਵੀ ਭਾਈ ਤੁਹਾਡੇ ਪਿੰਡ ਜਿਹੜਾ ਵੀ ਬੰਦਾ ਚਿੱਟਾ ਵੇਚਦਾ, ਉਸ ਦੀ ਇਤਲਾਹ ਦਿਓ, ਉਹਨਾਂ ਦਾ ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ। ਸੋ ਉਹ ਬੰਦਿਆਂ ਨੂੰ ਸਖਤ ਤੋਂ ਸਖਤ ਉਹਨਾਂ 'ਤੇ ਕਾਰਵਾਈ ਹੋਊਗੀ, ਕਿਉਂਕਿ ਮੰਨ ਲਓ ਪਿੰਡ ਦਾ ਸਰਪੰਚ, ਉਹਨੂੰ ਇਹ ਪਤਾ ਵੀ ਆਪਾਂ ਨੂੰ ਤਾਂ ਕੁਛ ਨਹੀਂ ਪਤਾ ਦੂਏ ਪਿੰਡ ਬਾਰੇ, ਉਹਨੂੰ ਇਹ ਪਤਾ ਵੀ ਪਿੰਡ ਦੇ ਵਿੱਚ ਕੀ ਚੱਲ ਰਿਹਾ। ਸੋ ਸਾਰੇ ਸਰਪੰਚਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਲੰਬੜਦਾਰਾਂ ਨੂੰ ਤੇ ਮੋਹਤਬਰ ਬੰਦਿਆਂ ਨੂੰ ਵੀ ਸਾਡਾ ਸਾਥ ਦਿਓ। ਜਿਹੜਾ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਆ, ਉਹਦਾ ਹਿੱਸਾ ਬਣੋ ਤੇ ਬੱਚਿਆਂ ਨੂੰ ਇਸ ਕੋਹੜ ਚੋਂ ਕੱਢੀਏ ਆਪਾਂ, ਤਾਂ ਜੋ ਰੰਗਲਾ ਪੰਜਾਬ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਸਾਰੇ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਦੀ ਅਗਵਾਈ ਵਿੱਚ ਇਕੱਠੇ ਹੋ ਕੇ, ਮੇਰੇ ਨਾਲ ਗੁਰਦੀਪ ਸਿੰਘ ਦੀਪਾ ਰਾਮਗੜ੍ਹ, ਚੇਅਰਮੈਨ ਮਾਰਕੀਟ ਕਮੇਟੀ ਭਾਦਸੋਂ, ਭੜੀ ਪਨੈਚਾ ਤੋਂ ਸਰਪੰਚ ਹਰਿੰਦਰ ਸਿੰਘ ਜੀ ਔਰ ਗੱਗੀ ਵੀਰ ਇੱਥੋਂ ਪ੍ਰਧਾਨ ਜੀ ਸੁਸਾਇਟੀ ਦੇ ਪੰਧੇਰ ਸਾਹਿਬ ਔਰ ਸਾਰੇ ਪਤਵੰਤੇ ਸੱਜਣ ਨੋਨੀ ਚਹਿਲ ਖੜ੍ਹੇ ਨੇ। ਅਸੀਂ ਇੱਕ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਅੱਜ ਚਹਿਲ ਪਿੰਡ ਹਿੱਸਾ ਲਿਆ। ਚਹਿਲ ਪਿੰਡ ਬਹੁਤ ਹੀ ਵਧਾਈ ਦਾ ਪਾਤਰ ਹੈ, ਜਿਨ੍ਹਾਂ ਨੇ ਇਸ ਇਲਾਕੇ ਦੇ ਵਿੱਚ ਪਹਿਲ ਕੀਤੀ ਔਰ ਇਹਨਾਂ ਨੂੰ ਪੂਰਨ ਵਿਸ਼ਵਾਸ ਹੈ ਵੀ ਜੋ 1 ਲੱਖ ਰੁਪਏ ਦਾ ਇਨਾਮ ਰੱਖਿਆ ਮੁੱਖ ਮੰਤਰੀ ਸਾਹਿਬ ਨੇ, ਕਿ ਇਹ ਚਹਿਲ ਨੂੰ ਨਸ਼ਾ ਮੁਕਤ ਕਰਕੇ ਹਟਣਗੇ ਔਰ ਸਰਕਾਰ ਵੱਲੋਂ ਇਹਨਾਂ ਦਾ ਪੂਰਾ ਪੂਰਨ ਸਹਿਯੋਗ ਹੈ। WhatsApp number ਵੀ ਮੁੱਖ ਮੰਤਰੀ ਸਾਹਿਬ ਨੇ ਜਾਰੀ ਕੀਤਾ ਵਾ, ਜੋ ਨਸ਼ੇ ਦੇ ਤਸਕਰ ਨੇ ਉਹਨਾਂ ਦੀ ਜਾਣਕਾਰੀ ਜੋ ਵੀ ਦੇਊਗਾ, ਨਾਂ ਗੁਪਤ ਰੱਖਿਆ ਜਾਊਗਾ। ਔਰ ਚਹਿਲ ਪਿੰਡ ਦੇ ਨਿਵਾਸੀਆਂ ਦਾ ਫੇਰ ਇੱਕ ਵਾਰ ਤੋਂ ਧੰਨਵਾਦ, ਜਿਨ੍ਹਾਂ ਨੇ ਏਡਾ ਵੱਡਾ ਉੱਦਮ ਕੀਤਾ ਹੈ। ਇਹ ਅੱਜ ਦੀ ਡੇਟ ਦੇ ਵਿੱਚ ਇੱਕ ਪੁੰਨ ਦਾ ਕੰਮ ਵੀ ਹੋ ਰਿਹਾ ਹੈ, ਜੋ ਕਿ ਬੱਚੇ ਸਾਡੇ ਨੌਜਵਾਨ ਨਸ਼ਿਆਂ 'ਚ ਗ੍ਰਸਤ ਹੋ ਰਹੇ ਨੇ, ਉਹਨਾਂ ਨੂੰ ਕੱਢਣ ਲਈ ਜੋ ਉਪਰਾਲਾ ਕਰ ਰਹੇ ਨੇ, ਵਧਾਈ ਦੇ ਪਾਤਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਚਹਿਲ ਦੇ ਵਿੱਚ ਜੋ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਉਹ ਮੁਹਿੰਮ ਦਾ ਹਿੱਸਾ ਬਣਦੇ ਹੋਏ ਸਾਡੇ ਪਿੰਡ ਦੇ ਇੱਕ ਯੂਥ ਨੇ, ਜੋ ਸਾਡਾ ਰਜਿਸਟਰਡ ਕਲੱਬ ਆ, ਉਹਦੇ ਵਿੱਚ ਤਹਿਤ ਇੱਕ ਅਸੀਂ ਉਪਰਾਲਾ ਕੀਤਾ ਹੈ ਵੀ ਪਿੰਡ ਦੇ ਵਿੱਚ, ਇਲਾਕੇ ਵਿੱਚ ਇੱਕ ਨਸ਼ਾ ਮੁਕਤ ਪਿੰਡ ਬਣਾਉਣ ਵਾਸਤੇ ਇੱਕ ਰੈਲੀ ਕੱਢੀ ਜਾਵੇ, ਜਿਹਦੇ ਵਿੱਚ ਸਾਨੂੰ ਪੰਚਾਇਤ ਦਾ ਔਰ ਪਿੰਡ ਵਾਸੀਆਂ ਦਾ ਬਹੁਤ ਸਹਿਯੋਗ ਮਿਲਿਆ ਹੈ। ਤੇ ਉਹਦੇ ਵਿੱਚ ਸਾਡੇ ਐਮਐਲਏ ਸਾਹਿਬ ਤੇ ਦੀਪਾ ਰਾਮਗੜ੍ਹ ਚੇਅਰਮੈਨ ਸਾਹਿਬ ਤੇ ਹੋਰ ਸਾਡੇ ਮਾਰਕੀਟ ਕਮੇਟੀ ਰੱਬਤ ਟਿਵਾਣਾ ਸਾਹਿਬ ਤੇ ਹੋਰ ਜਿੰਨੇ ਭੜੀ ਤੋਂ ਸਰਪੰਚ ਸਾਹਿਬ ਨੇ, ਜਿੰਨੇ ਸਾਡੇ ਮਤਲਬ ਸਹਿਯੋਗ ਦਿੱਤਾ ਹੈ, ਅਸੀਂ ਉਹਨਾਂ ਦੇ ਬਹੁਤ ਰਿਣੀ ਹਾਂ। ਔਰ ਅਸੀਂ ਪੰਜਾਬ ਸਰਕਾਰ ਦਾ ਇਹ ਗੱਲ ਤੇ ਉਪਰਾਲਾ ਕਰਦੇ ਹਾਂ ਵੀ ਪਹਿਲੀ ਸਰਕਾਰ ਆਈ ਆ ਵੀ ਜਿਹਨੇ ਇੱਕ ਨਸ਼ਿਆਂ ਦੇ ਵਿਰੁੱਧ ਐਡਾ ਉੱਦਮ ਚੱਕਿਆ।
ਤੇ ਅਸੀਂ ਬਹੁਤ ਚੰਗੀ ਗੱਲ ਹੈ, ਕਿਉਂਕਿ ਸਰਕਾਰਾਂ ਹੀ ਮਤਲਬ ਇਹਦੇ ਵਿੱਚ ਹਿੱਸਾ ਬਣਦੀਆਂ ਨੇ, ਪਰ ਜੋ ਭਗਵੰਤ ਮਾਨ ਦੀ ਸੋਚ ਆ, ਉਹਦੇ ਉੱਤੇ ਸਾਡਾ ਫਰਜ਼ ਬਣਦਾ, ਸਾਡੇ ਯੂਥ ਦਾ ਫਰਜ਼ ਬਣਦਾ, ਸਾਡੀ ਪੰਚਾਇਤ ਦਾ ਫਰਜ਼ ਬਣਦਾ ਵੀ ਅਸੀਂ ਉਹਦੇ ਉੱਤੇ ਪਹਿਰਾ ਦਈਏ। ਔਰ ਅਸੀਂ ਉਮੀਦ ਕਰਦੇ ਹਾਂ ਵੀ ਮੁੱਖ ਮੰਤਰੀ ਦਾ ਜੋ ਟੀਚਾ ਹੈ ਤੇ ਹਲਕਾ ਵਿਧਾਇਕ ਦੇਵ ਮਾਨ ਜੀ ਦਾ ਜਾਂ ਚੇਅਰਮੈਨ ਦੀਪਾ ਰਾਮਗੜ੍ਹ ਜੀ ਦਾ, ਚੇਅਰਮੈਨ ਮਾਰਕੀਟ ਕਮੇਟੀ ਟਿਵਾਣਾ ਜੀ ਦਾ ਜੋ ਇੱਕ ਉੱਦਮ ਆ ਜਾਂ ਉਹਨਾਂ ਉਪਰਾਲਾ, ਅਸੀਂ ਉਹ 'ਚ ਹਿੱਸੇਦਾਰ ਬਣ ਕੇ ਨਾ ਪਿੰਡ ਨੂੰ ਨਸ਼ਾ ਮੁਕਤ ਕਰੀਏ।